ਸਵਾਗਤ ਹੈ ਤੁਹਾਡਾ Gurvinder family vlog ਵਿੱਚ। ਅੱਜ ਆਪਾਂ ਤੁਹਾਨੂੰ ਸੂਟ ਤੇ ਸਹੀ ਤਰੀਕੇ ਨਾਲ ਗਲਾ ਜੜਨ ਦਾ ਤਰੀਕਾ ਦੱਸਾਂਗੇ ਵੀ ਜਿਹਦੇ ਨਾਲ ਕਿ ਤੁਹਾਡਾ ਗਲਾ ਕਦੇ ਵੀ ਟੇਢਾ ਮੇਢਾ ਨਹੀਂ ਹੁੰਦਾਗਾ, ਉੱਪਰ ਨੀਚੇ ਨਹੀਂ ਹੁੰਦਾਗਾ ਗਲਾ, ਵੀ ਵਧੀਆ ਪਰਫੈਕਟ ਗਲਾ ਆਊਗਾ, ਠੀਕ ਆ। ਤੇ ਆਪਾਂ ਉਹਦੇ ਵਾਸਤੇ ਇੱਕ ਗਲਾ ਲਿਆ, ਆਪਣੇ ਕੋਲ ਗਲਾ ਜਿਹੜਾ ਹੈਗਾ ਗੋਲ ਗਲਾ ਲਿਆ ਆਪਾਂ। ਤੇ ਜਿਹੜੇ ਆਹ ਵਾਲਾ ਕੱਪੜਾ ਆਪਣੇ ਕੋਲ ਇੱਕ ਐਕਸਟਰਾ ਕੱਪੜਾ ਹੈ, ਠੀਕ ਹੈ। ਇਹ ਕੋਈ ਕਮੀਜ਼ ਦਾ ਜਾਂ ਬਾਂਹ ਦਾ ਕੋਈ ਕੱਪੜਾ ਨਹੀਂ ਹੈ, ਐਕਸਟਰਾ ਕੱਪੜਾ ਹੈਗਾ। ਤੁਸੀਂ ਦੇਖ ਲੈਣਾ ਤੁਸੀਂ ਗਲਾ ਕਿੰਨਾ ਚੌੜਾ ਰੱਖਣਾ। ਸਭ ਤੋਂ ਪਹਿਲਾਂ ਤੁਸੀਂ ਨਿਸ਼ਾਨ ਉਹ ਲਾਉਣਾ ਜਿਹੜਾ ਤੁਸੀਂ ਗਲਾ ਵੀ ਕਿੰਨਾ ਚੌੜਾ ਰੱਖਣਾ ਗਲਾ, ਠੀਕ ਹੈ। ਦੇਖੋ ਮੈਂ ਇੱਥੇ ਗਲਾ ਰੱਖਣਾ 5 ਇੰਚ ਚੌੜਾ ਤੇ ਆਪਾਂ ਇੱਥੇ ਨਿਸ਼ਾਨ 5 ਇੰਚ ਤੇ ਲਾ ਲੈਣਾ ਇਸ ਤਰੀਕੇ ਨਾਲ, ਠੀਕ ਹੈ। ਇੰਨਾ ਗਲਾ ਆਪਾਂ ਨੂੰ ਚੌੜਾ ਚਾਹੀਦਾ ਜਿੰਨਾ ਆਪਾਂ ਨਿਸ਼ਾਨ ਲਾਉਣਾ। ਇਸ ਤੋਂ ਬਾਅਦ ਅਗਰ ਤੁਸੀਂ ਗਲਾ ਪੂਰਾ ਹੀ ਪਾਉਣਾ ਤਾਂ ਤੁਸੀਂ ਪੂਰਾ ਗਲਾ ਲੈ ਸਕਦੇ ਹੋ। ਅਗਰ ਤੁਸੀਂ ਗਲਾ ਘੱਟ ਪਾਉਣਾ ਹੈਗਾ ਵੀ ਛੋਟਾ ਕਰਨਾ ਤਾਂ ਇੱਥੋਂ ਤੁਸੀਂ ਗਲਾ ਕੱਟ ਕੇ ਛੋਟਾ ਵੀ ਕਰ ਸਕਦੇ ਹੋ, ਠੀਕ ਹੈ। ਹੁਣ ਦੇਖੋ ਜਿਹੜਾ ਇਹਦੇ ਵਿੱਚ ਚਮਕ ਵਾਲਾ ਹੁੰਦਾ ਹੈਗਾ ਜਿਹੜਾ ਪਾਸਾ, ਆਹ ਚਮਕ ਵਾਲਾ ਪਾਸਾ, ਇਹਨੂੰ ਆਪਾਂ ਥੱਲੇ ਰੱਖਾਂਗੇ ਕੱਪੜੇ ਦੇ ਉੱਪਰ। ਤੁਸੀਂ ਚਾਹੇ ਤੇ ਪ੍ਰੈਸ ਨਾਲ ਇਹਨੂੰ ਪੇਸਟਿੰਗ ਵੀ ਕਰ ਸਕਦੇ ਆ, ਇੱਥੇ ਰੱਖ ਕੇ ਨਾ ਉੱਪਰ, ਤੇ ਇਹ ਜਿਹੜਾ ਚਮਕ ਵਾਲਾ ਪਾਸਾ ਉੱਪਰ ਇਸ ਤਰੀਕੇ ਨਾਲ ਰੱਖ ਕੇ ਕੱਪੜੇ ਤੇ ਉੱਪਰ ਪ੍ਰੈਸ ਲਾ ਦਿਓ। ਤੇ ਹੁਣ ਜੇ ਤੁਸੀਂ ਇਸ ਤੇ ਉੱਥੋਂ ਸਿਲਾਈਆਂ ਲਾ ਦੋਗੇ ਨਾ ਤੇ ਗਲਾ ਆਪਣਾ ਗਾਂਹ ਪਿਛਾਂਹ ਵੀ ਹੋ ਸਕਦਾ, ਜਾਂ ਤੁਸੀਂ ਇਸ ਤਰੀਕੇ ਨਾਲ ਰੱਖ ਕੇ ਇੱਥੇ ਪ੍ਰੈਸ ਲਾ ਦਿਓ, ਜਿਹੜਾ ਤੁਹਾਡਾ ਗਲਾ ਹੈਗਾ ਇਸ ਸ਼ੇਪ ਤੇ ਇੱਥੇ ਚਿਪਕ ਜੂਗਾ। ਜਾਂ ਤੁਸੀਂ ਕੀ ਕਰਨਾ, ਗਲਾ ਇਸ ਤਰੀਕੇ ਨਾਲ ਰੱਖ ਕੇ ਤੁਸੀਂ ਨਾ ਨਾਲ ਨਾਲ ਇਸ ਤਰੀਕੇ ਨਾਲ ਲਾਈਨ ਲਾ ਦਿਓ ਗਲੇ ਦੇ ਨਾਲ ਨਾਲ ਬਿਲਕੁਲ, ਠੀਕ ਹੈ, ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਦੇਖੋ ਜਿਵੇਂ ਆਪਾਂ ਗਲਾ ਰੱਖਣਾ ਉਸ ਤਰੀਕੇ ਨਾਲ ਆਪਣੇ ਗਲੇ ਦੀ ਸ਼ੇਪ ਬਣ ਗਈ ਆ। ਹੁਣ ਜੇ ਤੁਸੀਂ ਇਹਨੂੰ ਸਿਲਾਈ ਲਾਓਗੇ, ਮੈਂ ਜ਼ਿਆਦਾਤਰ ਜਿਹੜੇ ਗਲੇ ਆ ਸਿਲਾਈ ਨਹੀਂ ਲਾਉਣੀ ਆ, ਪ੍ਰੈਸ ਨਾਲ ਨਹੀਂ ਲਾਉਂਦੀ, ਕਿਉਂ ਕਈ ਵਾਰ ਕੋਈ ਲਾਈਟ ਵਗੈਰਾ ਨਹੀਂ ਹੁੰਦੀ ਤੇ ਆਪਾਂ ਸਿਲਾਈ ਨਹੀਂ ਲਾਈਦਾ। ਤੇ ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਰੱਖ ਲਿਆ ਇੱਥੇ। ਹੁਣ ਜਾਂ ਤੁਸੀਂ ਇੱਕ ਸਾਈਡ ਤੇ ਇਸ ਤਰੀਕੇ ਨਾਲ ਸੂਈ ਲਾ ਦਿਓ ਇਹਦੇ ਇੱਥੇ, ਤੁਸੀਂ ਇਸ ਤਰੀਕੇ ਨਾਲ ਇਹਨੂੰ ਇੱਥੇ ਰੱਖ ਕੇ ਇਸ ਤਰੀਕੇ ਨਾਲ ਸੂਈ ਲਾ ਦਿਓ, ਠੀਕ ਹੈ। ਹੁਣ ਇਸ ਤਰੀਕੇ ਨਾਲ ਤੁਸੀਂ ਇਹਨੂੰ ਇੱਥੇ ਉੱਪਰ ਉੱਪਰ ਗਲੇ ਦੇ ਇੱਕ ਮੋਟੇ ਬੱਖੇ ਨਾਲ ਸਿਲਾਈ ਲਾ ਦਿਓ, ਠੀਕ ਹੈ। ਬਿਲਕੁਲ ਨਿਸ਼ਾਨ ਦੇ ਉੱਪਰ ਉੱਪਰ ਇਸ ਤਰੀਕੇ ਨਾਲ ਗਲਾ ਰੱਖ ਦੇਣਾ। ਨਿਸ਼ਾਨ ਤੋਂ ਜਿਹੜਾ ਗਲਾ ਹੈਗਾ ਪਿਛਾਂਹ ਨਹੀਂ ਕਰਨਾ ਗਾ। ਠੀਕ ਹੈ, ਦੇਖੋ ਆਪਣਾ ਜਿਹੜਾ ਗਲਾ ਹੈਗਾ ਬਿਲਕੁਲ ਨਿਸ਼ਾਨ ਦੇ ਉੱਪਰ ਉੱਪਰ ਆਪਾਂ ਰੱਖਤਾ। ਹੁਣ ਆਪਾਂ ਕੀ ਕਰਨਾ, ਗਲੇ ਦੇ ਨਾਲ ਬਾਹਰਲੀ ਸਾਈਡ, ਅੰਦਰਲੀ ਸਾਈਡ ਨਹੀਂ ਬਾਹਰਲੀ ਸਾਈਡ ਅੱਧਾ ਇੰਚ ਤੁਸੀਂ ਕੱਪੜਾ ਰੱਖ ਕੇ ਬਾਕੀ ਤੁਸੀਂ ਕੱਪੜੇ ਨੂੰ ਕਟਿੰਗ ਕਰ ਦੇਣਾ, ਠੀਕ ਹੈ। ਜਿਹੜੀ ਸ਼ੇਪ ਦੇ ਵਿੱਚ ਗਲਾ ਹੈਗਾ ਉਸ ਸ਼ੇਪ ਦੇ ਵਿੱਚ ਤੁਸੀਂ ਕੱਪੜੇ ਨੂੰ ਇਸ ਤਰੀਕੇ ਨਾਲ ਕਟਿੰਗ ਕਰ ਦੇਣਾ, ਠੀਕ ਹੈ।
ਇਸ ਤਰੀਕੇ ਨਾਲ। ਹੁਣ ਆਪਾਂ ਕੀ ਕਰਨਾ, ਕੱਪੜਾ ਜਿਹੜਾ ਹੈਗਾ ਆਪਣਾ ਕਟਿੰਗ ਹੋ ਗਿਆ। ਇਸ ਤੋਂ ਬਾਅਦ ਆਹ ਵਾਲਾ ਜਿਹੜਾ ਕੱਪੜਾ ਗਲੇ ਦੇ ਉੱਪਰ ਉੱਪਰ ਇਸ ਤਰੀਕੇ ਨਾਲ ਰੱਖ ਕੇ ਤੁਸੀਂ ਸਿਲਾਈ ਲਾ ਦੇਣੀ ਸਾਰੇ ਇਸ ਤਰੀਕੇ ਨਾਲ। ਹੁਣ ਜਿਹੜਾ ਤੁਹਾਡਾ ਗਲਾ ਇਸ ਤਰੀਕੇ ਨਾਲ ਲੱਗ ਗਿਆ, ਹੁਣ ਤੁਸੀਂ ਗਲੇ ਦਾ ਸੈਂਟਰ ਕਰ ਲੈਣਾ ਇਸ ਤਰ੍ਹਾਂ, ਠੀਕ ਹੈ। ਸੈਂਟਰ ਕਰਕੇ ਤੁਸੀਂ ਇਹਦੀ ਕਰੀਜ਼ ਬਣਾ ਲੈਣੀ ਹੈ। ਤੇ ਇੱਥੇ ਤੁਸੀਂ ਸੈਂਟਰ 'ਚ ਇੱਕ ਕੱਟ ਲਾ ਦੇਣਾ, ਠੀਕ ਹੈ। ਤੇ ਤੁਸੀਂ ਇੱਥੇ ਚਾਕ ਨਾਲ ਵੀ ਨਿਸ਼ਾਨ ਲਾ ਸਕਦੇ ਹੋ ਵੀ ਇਹ ਸਾਡੇ ਗਲੇ ਦਾ ਸੈਂਟਰ ਹੈ ਇੱਥੋਂ। ਹੁਣ ਆਪਣੇ ਫਰੰਟ ਵਾਲਾ ਪਾਸਾ ਕਮੀਜ਼ ਦਾ ਲਵਾਂਗੇ, ਠੀਕ ਹੈ। ਦੇਖੋ ਆਹ ਵਾਲੀ ਜਿਹੜੀ ਸੂਟ ਦੀ ਇਸ ਤਰੀਕੇ ਨਾਲ ਮੈਂ ਕੱਪੜੇ ਨੂੰ, ਕਮੀਜ਼ ਨੂੰ ਇਸ ਤਰੀਕੇ ਨਾਲ ਕਰ ਲਿਆ, ਤੀਰੇ ਨਾਲ ਤੀਰਾ ਇਸ ਤਰੀਕੇ ਨਾਲ ਮਿਲਾ ਕੇ ਫੋਲਡ ਕੱਪੜਾ ਕਰਕੇ, ਠੀਕ ਹੈ। ਤੇ ਮੈਂ ਨਾ ਕਰੀਜ਼ ਬਣਾ ਲਈ ਇੱਥੇ, ਤੇ ਕਰੀਜ਼ ਬਣਾ ਕੇ ਇੱਕ ਸੈਂਟਰ 'ਚ ਆਪਾਂ ਚਾਕ ਨਾਲ ਇੱਕ ਨਿਸ਼ਾਨ ਲਾ ਲਿਆ। ਆ ਬਿਲਕੁਲ ਸੈਂਟਰ 'ਚ ਇੱਕ ਨਿਸ਼ਾਨ ਲੱਗਿਆ ਹੋਇਆ, ਠੀਕ ਹੈ। ਤੇ ਉੱਪਰੋਂ ਆਪਾਂ ਇੱਥੇ ਇਹਨੂੰ ਇਸ ਤਰੀਕੇ ਨਾਲ ਫੋਲਡ ਕਰਕੇ ਕੱਪੜੇ ਨੂੰ ਇਸ ਤਰੀਕੇ ਨਾਲ ਤੀਰੇ ਨੂੰ ਫੜ ਕੇ ਦੋਨਾਂ ਸਾਈਡ ਤੋਂ, ਤੇ ਇੱਥੇ ਆਪਾਂ ਕੱਟ ਲਾ ਲੈਣਾ ਇੱਕ, ਠੀਕ ਹੈ, ਇਸ ਤਰੀਕੇ ਨਾਲ। ਆਹ ਵਾਲਾ ਗਲੇ ਦਾ ਕੱਟ ਹੋ ਗਿਆ ਸੈਂਟਰ, ਆਹ ਵਾਲਾ ਕਮੀਜ਼ ਦਾ ਕੱਟ ਹੋ ਗਿਆ, ਠੀਕ ਹੈ। ਤੇ ਕਰੀਜ਼ ਆ ਕਮੀਜ਼ ਦੀ ਹੋ ਗਈ, ਆ ਆਪਣੇ ਗਲੇ ਦੀ ਹੋ ਗਈ। ਹੁਣ ਆਪਾਂ ਕੀ ਕਰਨਾ, ਇਸ ਤਰੀਕੇ ਨਾਲ ਰੱਖਾਂਗੇ ਗਲੇ ਨੂੰ। ਪਹਿਲਾਂ ਤਾਂ ਆਪਾਂ ਕੱਟ ਨਾਲ ਕੱਟ ਸੈਂਟਰ ਮਿਲਾਵਾਂਗੇ, ਠੀਕ ਹੈ। ਇਹ ਆਪਣਾ ਕੱਟ ਨਾਲ ਕੱਟ ਵਾਲਾ ਸੈਂਟਰ ਹੋ ਗਿਆ ਇੱਥੇ, ਆਹ ਕੱਟ ਨਾਲ ਕੱਟ ਹੋ ਗਿਆ ਇੱਥੋਂ, ਤੇ ਇੱਥੇ ਆਪਾਂ ਮਸ਼ੀਨ ਨੂੰ ਕੱਟ ਤੇ ਇਸ ਤਰੀਕੇ ਨਾਲ ਰੱਖ ਦਿਆਂਗੇ। ਕੱਟ ਹੋ ਗਿਆ। ਇੱਥੇ ਆਪਾਂ ਜਿਹੜਾ ਸੈਂਟਰ ਕੀਤਾ ਸੀ, ਆ ਗਲੇ ਦਾ ਸੈਂਟਰ ਆ ਗਿਆ, ਆਹ ਕਮੀਜ਼ ਦਾ ਸੈਂਟਰ ਆ ਗਿਆ। ਸੈਂਟਰ ਨਾਲ ਸੈਂਟਰ ਮਿਲਾ ਲਾਂਗੇ ਇਸ ਤਰੀਕੇ ਨਾਲ, ਠੀਕ ਹੈ। ਤੇ ਦੋਨਾਂ ਸਾਈਡਾਂ ਤੋਂ ਆਪਾਂ ਗਲਾ ਬਿਲਕੁਲ ਬਰਾਬਰ ਆ ਜਾਊਗਾ, ਠੀਕ ਆ। ਤੇ ਆਹ ਸਿੱਧੀ ਕਰੀਜ਼ ਜਿਹੜੀ ਬਣਾਈ ਹੋਈ ਹੈ ਗਲੇ ਦੇ ਕੱਟ ਦੀ, ਜਿਹੜੀ ਇਹ ਸਿੱਧੀ ਕਰੀਜ਼ ਸੈਂਟਰ ਦੀ ਬਣੀ ਹੋਈ ਹੈ ਗਲੇ ਦੀ, ਤੇ ਆਹ ਆਪਣੀ ਕਮੀਜ਼ ਦੀ ਜਿਹੜੀ ਕਰੀਜ਼ ਬਣੀ ਹੋਈ ਸੈਂਟਰ ਦੀ, ਇਹਨੂੰ ਤੁਸੀਂ ਸਿੱਧੀ ਸਿਲਾਈ ਲਾ ਦੇਣੀ ਇਸ ਤਰੀਕੇ ਨਾਲ ਪਹਿਲਾਂ, ਠੀਕ ਹੈ, ਇਸ ਤਰੀਕੇ ਨਾਲ, ਠੀਕ ਹੈ। ਦੇਖੋ ਆਪਣੇ ਇਸ ਤਰੀਕੇ ਨਾਲ ਸਿੱਧੀ ਸਿਲਾਈ ਲੱਗ ਗਈ ਸੈਂਟਰ ਦੀ, ਠੀਕ ਹੈ। ਹੁਣ ਆਪਾਂ ਕੀ ਕਰਨਾ ਹੈਗਾ, ਆਪਣੇ ਗਲੇ ਨੂੰ ਉਧਰੋਂ ਇੱਕ ਸਾਈਡ ਤੋਂ ਬੁਕਰਮ ਦੇ ਨਾਲ ਨਾਲ ਸਿਲਾਈ ਲਾਵਾਂਗੇ। ਬੁਕਰਮ ਦੇ ਉੱਪਰ ਆਪਾਂ ਸਿਲਾਈ ਨਹੀਂ ਲਾਉਣੀ, ਜਿਹੜੀ ਗਲੇ ਵਾਲੀ ਆਹ ਵਾਲੀ ਬੁਕਰਮ ਹੈਗੀ ਹੈ ਨਾ ਗਲੇ ਵਾਲੀ, ਇਹਦੇ ਨਾਲ ਨਾਲ ਸਿਲਾਈ ਲਾਵਾਂਗੇ ਆਪਾਂ।
ਠੀਕ ਹੈ, ਗਲਾ ਆਪਣਾ ਦੇਖੋ ਬਿਲਕੁਲ ਸੈਂਟਰ 'ਚ ਲੱਗ ਗਿਆ। ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਕਰਕੇ ਦੇਖਾਂਗੇ, ਇਸ ਤਰੀਕੇ ਨਾਲ। ਠੀਕ ਹੈ, ਵੀ ਗਲਾ ਆਪਣਾ ਸੈਂਟਰ 'ਚ ਲੱਗਿਆ। ਦੋਨੋਂ ਸਾਈਡ ਤੇ ਇਸ ਤਰੀਕੇ ਨਾਲ ਕੁੜਤੀ ਨੂੰ ਆਪਾਂ ਫੋਲਡ ਕਰ ਲਾਂਗੇ ਇਸ ਤਰੀਕੇ ਨਾਲ, ਤੇ ਇੱਥੋਂ ਵੀ ਦੇਖਾਂਗੇ ਆਪਾਂ ਇਸ ਤਰੀਕੇ ਨਾਲ। ਦੇਖੋ, ਆਪਣਾ ਜਿਹੜਾ ਗਲਾ ਬਿਲਕੁਲ ਸੈਂਟਰ 'ਚ ਆ, ਦੇਖੋ ਆਹ ਵਾਲਾ ਜਿਹੜਾ ਚੀਜ਼ ਦੇਖਣੀ ਹੈ, ਬਿਲਕੁਲ ਸੈਂਟਰ 'ਚ ਲੱਗ ਗਿਆ ਗਲਾ। ਇਸ ਤਰੀਕੇ ਨਾਲ ਤੁਸੀਂ ਆਪਦਾ ਗੋਲ ਗਲਾ, ਵੀ ਸ਼ੇਪ ਗਲਾ, ਚੌਰਸ ਗਲਾ, ਜਿਹੜਾ ਵੀ ਗਲਾ ਹੈਗਾ ਤੁਸੀਂ ਇਸ ਤਰੀਕੇ ਨਾਲ ਸੈਂਟਰ ਕਰਕੇ ਆਪਣਾ ਗਲਾ ਤੁਸੀਂ ਜਿਹੜਾ ਹੈਗਾ ਸੂਟ ਤੇ ਲਾਉਣਾ। ਇਸ ਤੋਂ ਬਾਅਦ ਆਪਾਂ ਅੱਧਾ ਇੰਚ ਕੱਪੜਾ ਸਿਲਾਈ ਦੇ ਨਾਲ ਰੱਖਾਂਗੇ ਤੇ ਬਾਕੀ ਕੱਪੜੇ ਨੂੰ ਆਪਾਂ ਕਟਿੰਗ ਕਰ ਦਿਆਂਗੇ। ਠੀਕ ਹੈ, ਜਿਹੜੀ ਆਪਾਂ ਸੈਂਟਰ ਦੀ ਸਿਲਾਈ ਲਾਈ ਸੀ ਇਹਨੂੰ ਆਪਾਂ ਇੱਥੋਂ ਉਧੇੜ ਦਿਆਂਗੇ। ਆਹ ਲਓ। ਹੁਣ ਆਪਾਂ ਕੀ ਕਰਨਾ, ਦੇਖੋ ਆਪਣੇ ਕੱਟ ਲੱਗ ਗਏ ਆ ਤੇ ਜਿਹੜੀ ਆਪਣੀ ਆਹ ਵਾਲੀ ਗੁਲਾਈ ਆ, ਜਿਹੜੀ ਇਹਦੀ ਜਿਹੜੀ ਸ਼ੇਪ ਆ ਸੋਹਣੀ ਆਵੇ, ਉਹਦੇ ਆਪਾਂ ਕੀ ਕਰਨਾ, ਇਸ ਗਲੇ ਨੂੰ ਆਪਾਂ ਇਸ ਤਰੀਕੇ ਨਾਲ ਕਰ ਲਾਂਗੇ। ਠੀਕ ਹੈ, ਇੱਧਰ ਨੂੰ ਜਿਹੜਾ ਆਹ ਵਾਲਾ ਕੱਪੜਾ ਇਹ ਆਪਾਂ ਗਲੇ ਦੇ ਥੱਲੇ ਕਰਨਾ। ਠੀਕ ਹੈ, ਆਹ ਵਾਲਾ ਕੱਪੜਾ ਆਪਾਂ ਗਲੇ ਦੇ ਥੱਲੇ ਕਰਨਾ, ਇੱਧਰਲੀ ਸਾਈਡ ਨਹੀਂ ਕਰਨਾ, ਕਮੀਜ਼ ਵਾਲੇ ਦੇ ਕੱਪੜੇ ਦੇ ਉੱਪਰ ਨਹੀਂ ਕਰਨਾ ਹੈਗਾ, ਗਲੇ ਦੇ ਉੱਪਰ ਇਸ ਤਰੀਕੇ ਨਾਲ ਕਰ ਦੇਣਾ। ਠੀਕ ਹੈ, ਤੇ ਆਪਾਂ ਗਲੇ ਦੇ ਉੱਪਰ ਉੱਪਰ ਸਿਲਾਈ ਲਾ ਦਾਂਗੇ ਇੱਥੇ ਬਿਲਕੁਲ ਨਾਲ ਨਾਲ ਕੰਨੀ ਤੇ। ਠੀਕ ਹੈ, ਸਾਰਾ ਕੱਪੜਾ ਆਪਾਂ ਇਸ ਤਰੀਕੇ ਨਾਲ ਇੱਧਰਲੀ ਸਾਈਡ ਕਰ ਲੈਣਾ। ਠੀਕ ਹੈ, ਦੇਖੋ ਸਾਰਾ ਕੱਪੜਾ ਜਿਹੜਾ ਹੈਗਾ ਆਪਣਾ ਇਸ ਤਰੀਕੇ ਨਾਲ ਗਲੇ ਦੇ ਥੱਲੇ ਹੋ ਗਿਆ। ਹੁਣ ਆਪਾਂ ਇਸ ਤਰੀਕੇ ਨਾਲ ਕਰ ਲਾਂਗੇ ਇਹਨੂੰ। ਅੰਦਰਲੀ ਸਾਈਡ ਨੂੰ ਗਲਾ ਜਿਹੜਾ ਆਪਣਾ ਆਪਣੇ ਆਪ ਹੀ ਫੋਲਡ ਹੋ ਜਾਊਗਾ। ਤੇ ਤੁਸੀਂ ਚਾਹੇ ਤਾਂ ਇੱਥੇ ਪਹਿਲਾਂ ਪ੍ਰੈਸ ਵੀ ਲਾ ਸਕਦੇ ਹੋ, ਵਧੀਆ ਪ੍ਰੈਸ ਨੂੰ ਇੱਥੇ ਵਧੀਆ ਤੁਸੀਂ ਜਿਹੜਾ ਹੈਗਾ ਕੱਪੜੇ ਨੂੰ ਪ੍ਰੈਸ ਕਰਕੇ ਇਸ ਤਰੀਕੇ ਨਾਲ ਗਲੇ ਨੂੰ ਕਰਕੇ, ਠੀਕ ਹੈ, ਤੇ ਇੱਥੇ ਮੋਟੇ ਬੱਖੇ ਦੀ ਇੱਕ ਸਿਲਾਈ ਲਾ ਦਿਓ।
ਦੇਖੋ ਕਿੰਨੇ ਸੋਹਣੇ ਤਰੀਕੇ ਨਾਲ ਆਪਣਾ ਗੋਲ ਗਲਾ ਪੂਰੀ ਫਿਨਿਸ਼ਿੰਗ ਦੇ ਨਾਲ ਆਪਣਾ ਅਟੈਚ ਹੋ ਗਿਆ ਕਮੀਜ਼ ਦੇ ਉੱਪਰ। ਜੇ ਅਗਰ ਤੁਸੀਂ ਇਸ ਤਰੀਕੇ ਨਾਲ ਗਲਾ ਲਾਉਂਗੇ, ਭਾਵੇਂ ਯੂ ਸ਼ੇਪ ਆ, ਭਾਵੇਂ ਗੋਲ ਗਲਾ, ਭਾਵੇਂ ਵੀ ਸ਼ੇਪ ਆ, ਚੌਰਸ ਆ, ਕੋਈ ਵੀ ਗਲਾ ਤੁਸੀਂ ਲਾਉਣਾ, ਤੁਸੀਂ ਇਸ ਤਰੀਕੇ ਨਾਲ ਲਾਉਂਗੇ, ਤੁਹਾਡੇ ਸੂਟ ਦਾ ਜਿਹੜਾ ਗਲਾ ਹੈਗਾ ਕਦੇ ਵੀ ਟੇਢਾ ਮੇਢਾ ਨਹੀਂ ਹੋਊਗਾ, ਨਾ ਹੀ ਤੁਹਾਡਾ ਸੂਟ ਦਾ ਗਲਾ ਹੈ ਜਿਹੜਾ ਇੱਕ ਸਾਈਡ ਨੂੰ ਜਾਊਗਾ। ਤੇ ਬਹੁਤ ਹੀ ਵਧੀਆ ਤਰੀਕੇ ਨਾਲ ਤੇ ਆਸਾਨ ਤਰੀਕੇ ਨਾਲ ਤੁਸੀਂ ਤੇ ਬਹੁਤ ਹੀ ਵਧੀਆ ਤੇ ਆਸਾਨ ਤਰੀਕੇ ਨਾਲ ਤੁਸੀਂ ਕਮੀਜ਼ ਦੇ ਉੱਪਰ ਇਸ ਤਰੀਕੇ ਨਾਲ ਗਲੇ ਨੂੰ ਅਟੈਚ ਕਰ ਸਕਦੇ ਹੋ। ਅਗਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿਸ ਤਰੀਕੇ ਨਾਲ ਲੱਗੀਆਂ। ਬਾਏ ਬਾਏ, ਰੱਬ ਰਾਖਾ।